ਉਧਰੋਂ ਟਰੈਕਟਰ ਬਹੁਤ ਜ਼ਿਆਦਾ ਸਪੀਡ ਤੇ ਆ ਰਹੇ ਸੀ, ਦੋ ਤਾਂ ਪਹਿਲਾਂ ਹੀ ਲੱਗੇ ਹੋਏ ਸੀ ਲਾਈਨਾਂ 'ਚ, ਓਵਰਟੇਕ ਕਰ ਰਹੇ ਸੀ ਜੀ। ਤੀਜੇ ਨੇ ਹੋਰ ਓਵਰਟੇਕ ਕਰਕੇ ਜੀ ਸਾਨੂੰ ਝੰਡੀ ਨਾਲ ਕਹਿੰਦਾ ਵੀ ਸਾਈਡ ਤੇ ਕਰ ਲਓ ਜੀ। ਹੁਣ ਮੈਂ ਪਹਿਲਾਂ ਹੀ ਸਾਈਡ ਤੋਂ ਚਿੱਟੀ ਲਾਈਨ ਤੋਂ ਵੀ ਥੱਲੇ ਸੀਗਾ ਜੀ, ਫੇਰ ਵੀ ਮੇਰੇ ਉੱਤੇ ਚੜਾ ਕੇ ਲੰਘ ਗਿਆ ਜੀ।
ਜੌਂਡੀਅਰ ਟਰੈਕਟਰ ਵਾਲੇ ਨੇ ਨਾ ਜੀ, ਉਹ ਗੁੱਡੀ ਇਹ ਸਾਈਡ ਤੇ ਨੂੰ ਸਿੱਟ ਗਿਆ ਜੀ ਖਤਾਨੀ ਇਹਨੂੰ ਜੀ, ਸੜਕ ਤੇ ਕੁੜੀ ਗਿਰ ਗਈ ਜੀ, ਇਹਦੇ ਉੱਪਰ ਟਰਾਲੀ ਦਾ ਟਾਇਰ ਲੰਘ ਗਿਆ ਜੀ। ਇਹਦੇ ਨਾਲ ਟਰੈਕਟਰ ਵਾਲਿਆਂ ਤੇ ਭਾਈ ਬਹੁਤ ਉਹ ਕਰਿਆ ਜਾਵੇ ਜੀ, ਨੱਥ ਪਾਉਣੀ ਚਾਹੀਦੀ ਆ ਜੀ ਇਹਨਾਂ ਤੇ, ਭਜਾਉਂਦੇ ਬਹੁਤ ਨੇ ਜੀ।
ਇਹ ਤੋਲੇ ਵਾਲੇ ਦੇ ਨੇ ਜੀ, ਮੇਰੇ ਨਾਲ ਸੀਗੇ ਸਕੂਟੀ ਤੇ ਜੀ। ਇਹ ਛੁੱਟੀਆਂ 'ਚ ਆਏ ਸੀ ਜੀ ਵੈਸੇ।
ਸਕੂਟਰੀ ਤੇ? ਅੱਛਾ।
ਤੇ ਉਧਰੋਂ ਮੈਂ ਰੋਟੀ ਦੇ ਪੁਲਾਂ ਤੋਂ ਲੈ ਕੇ ਜਾ ਰਿਹਾ ਸੀ ਜੀ, ਉਧਰੋਂ ਟਰੈਕਟਰ ਬਹੁਤ ਜ਼ਿਆਦਾ ਸਪੀਡ ਤੇ ਆ ਰਹੇ ਸੀ, ਦੋ ਤਾਂ ਪਹਿਲਾਂ ਹੀ ਲੱਗੇ ਹੋਏ ਸੀ ਲਾਈਨਾਂ 'ਚ, ਓਵਰਟੇਕ ਕਰ ਰਹੇ ਸੀ ਜੀ। ਤੀਜੇ ਨੇ ਹੋਰ ਓਵਰਟੇਕ ਕਰਕੇ ਜੀ ਸਾਨੂੰ ਝੰਡੀ ਨਾਲ ਕਹਿੰਦਾ ਵੀ ਸਾਈਡ ਤੇ ਕਰ ਲਓ ਜੀ। ਹੁਣ ਮੈਂ ਪਹਿਲਾਂ ਹੀ ਸਾਈਡ ਤੋਂ ਚਿੱਟੀ ਲਾਈਨ ਤੋਂ ਵੀ ਥੱਲੇ ਸੀਗਾ ਜੀ, ਫੇਰ ਵੀ ਮੇਰੇ ਉੱਤੇ ਚੜਾ ਕੇ ਲੰਘ ਗਿਆ ਜੀ।
ਇਹ ਕਿਹੜੀ ਜਗ੍ਹਾ ਦੀ ਗੱਲ ਹੈ ਜੀ?
ਖਟੜਾ ਪੈਲਸ ਲੰਘ ਕੇ ਜੀ, ਖੁਰਦ ਤੋਂ ਉਰਾਂ ਹੀ ਆ ਜੀ।
ਕੱਦੂਪੁਰ ਦੇ ਕੋਲੇ।
ਖੈਦੂਪੁਰ ਲੰਘ ਕੇ, ਹਾਂ ਜੀ।
ਤੁਸੀਂ ਕਾਹਦੇ ਤੇ ਸੀ?
ਐਕਟਿਵਾ ਤੇ ਸੀ ਜੀ।
ਗੁੜੀਆ ਪਿੱਛੇ ਬੈਠੀ ਸੀ?
ਹਾਂਜੀ ਹਾਂਜੀ।
ਦੋਨੇ ਹੀ ਸੀ?
ਦੋਨੇ ਹੀ ਸੀ।
ਤੇ ਫਿਰ ਇਹ ਸਕੂਟਰੀ ਤੋਂ ਗਿਰ ਗਈ?
ਹਾਂਜੀ, ਮੈਂ ਵੀ ਡਿੱਗਿਆ ਜੀ।
ਟਰੈਕਟਰ ਆ ਗਿਆ।
ਜਦੋਂ ਟਰੈਕਟਰ ਆ ਗਿਆ ਜੀ, ਮੈਂ ਬ੍ਰੇਕ ਲਾਤੇ ਜੀ, ਮੈਂ ਬੁੜਕ ਕੇ ਖਤਾਨਾ 'ਚ ਡਿੱਗਿਆ ਜੀ, ਇਹ ਜਦੀ ਟਰੈਕਟਰ ਇਹਦੇ ਉੱਤੇ ਚੜ ਗਿਆ ਜੀ।
ਠੀਕ ਹੈ।
ਬਹੁਤ ਬਾਅਦ ਚੋਂ ਬਹੁਤ ਕੋਸ਼ਿਸ਼ ਕੀਤੀ ਲੱਭਣ ਦੀ ਵੀ, ਮੁੰਡੇ ਬਹੁਤ ਕੱਦੂਪੁਰ ਦੇ ਸਾਰੇ ਜਾਣਦੇ ਸੀ, ਉਹ ਸਾਰੇ ਲੈ ਕੇ ਭੱਜ ਕੇ ਮੋਟਰਸਾਈਕਲ ਰੋਕਣ ਦੀ ਕੋਸ਼ਿਸ਼ ਕੀਤੀ, ਲੱਭ ਜੂਗਾ, ਕੋਈ ਲੱਭਿਆ ਨਹੀਂ ਜੀ।
ਗੁੜੀਆ ਦੇ ਸਿਰ ਤੇ
ਹਾਂ, ਟਾਇਰ ਚੜਿਆ ਜੀ।
ਟਰੈਕਟਰ ਇਕੱਲਾ ਸੀ ਕਿ ਟਰਾਲੀ ਨਾਲ ਸੀ?
ਕਿੰਨੀ ਕੁ ਉਮਰ ਦੀ ਹੈ ਬੱਚੇ ਦੀ?
ਟਰਾਲੀ ਟਰੈਕਟਰ ਦੋਨੇ ਸੀ ਜੀ।
ਕਿੰਨੀ ਉਮਰ ਹੈ ਕੁੜੀਆਂ ਦੀ?
13 ਸਾਲ ਦੇ ਏੜ ਗੇੜ ਹੋਊ ਜੀ।
ਕਿਹੜੀ ਕਲਾਸ ਪੜ੍ਹਦੀ ਹੈ?
ਫੋਰਥ ਚ ਜੀ।
ਇਹਦੇ ਮਾਤਾ ਪਿਤਾ ਨੂੰ ਦੱਸਤਾ ਤੁਸੀਂ?
ਹਾਂਜੀ, ਫਾਦਰ ਨੂੰ ਦੱਸਤਾ ਜੀ, ਮਦਰ ਨੂੰ ਨਹੀਂ ਦੱਸਿਆ ਜੀ।
ਪਿੰਡ ਕਿਹੜਾ ਗੁੜੀਆ ਦਾ?
ਤੋਲੇ ਵਾਲਾ ਜੀ।
ਇਹ ਕਿੰਨੇ ਭੈਣ ਭਰਾ ਨੇ ਬੱਚੇ?
ਮੈਂ ਬ੍ਰਦਰ ਸਿਸਟਰ ਨੇ ਜੀ।
ਬ੍ਰਦਰ ਇਹਦਾ ਛੋਟਾ ਵੱਡਾ ਹੈ?
ਹਾਂ ਜੀ, ਛੋਟਾ ਜੀ।
ਕੀ ਇਨਸਾਫ ਮੰਗਦੇ ਹੋ ਪ੍ਰਸ਼ਾਸਨ ਤੋਂ?
ਇਨਸਾਫ ਤਾਂ ਜੀ ਹੁਣ ਪਹਿਲੀ ਗੱਲ ਤਾਂ ਵੀ ਟਰੈਕਟਰਾਂ ਨੂੰ ਪਹਿਲੀ ਗੱਲ ਇਹ ਕਹਿਣੀ ਚਾਹੀਦੀ ਆ ਕਿ ਡੈਕ ਲਾ ਕੇ ਛੱਡੀ ਜਾਂਦੇ ਨੇ ਜੀ, ਕੋਈ ਦੇਖਦਾ ਨਹੀਂ ਹੈਗਾ। ਬਹੁਤ ਕੋਸ਼ਿਸ਼ ਕਰਦੇ ਆ, ਆਪਣਾ ਅੱਡੇ ਤੇ ਰੋਡ ਤੇ ਹੋਟਲ ਆ, ਹਲਵਾਈ ਦੀ ਦੁਕਾਨ ਆ ਜੀ, ਉੱਥੇ ਵੀ ਐ ਅੱਧਾ ਅੱਧਾ ਘੰਟਾ ਖੜ ਕੇ ਸੜਕ ਕ੍ਰਾਸ ਕਰਨੀ ਪੈਂਦੀ ਹੈ ਜੀ। ਬਹੁਤ ਜ਼ਿਆਦਾ ਦਵਲ ਕੇ ਰੱਖਦੇ ਨੇ ਜੀ, ਕੋਈ ਕਿਸੇ ਨੂੰ ਸੁਣ ਨਹੀਂ ਰਿਹਾ, ਬਸ ਬੇਤਗਾਦ ਖਿੱਚੀ ਫਿਰਦੇ ਨੇ ਜੀ ਟਰੈਕਟਰ ਜੀ।
ਜਿੱਥੇ
ਜੀ ਭੂਆ ਕੋਲੇ ਗਈ ਹੋਈ ਸੀ ਜੀ, ਮੇਰੀ ਬੇਟੀ ਕੋਲੇ, ਤੇ ਉਹਦਾ ਭਰਾ ਲੈ ਕੇ ਆਇਆ, ਮਾਛੜ ਲੈ ਕੇ ਆਇਆ ਸੀ ਮਾਛੜ। ਤੇ ਆ ਮੰਨ ਲਓ ਲਵਾਣਾ ਕੱਦੂ ਟੱਪ ਕੇ ਟਰੈਕਟਰ ਵਾਲੇ ਆਏ।
ਕੱਟ ਮਾਰਿਆ, ਸਕੂਟਰੀ ਦਾ ਖਜ਼ਾਨਾ ਜਾ ਕੇ ਵੀ ਬੇਟੀ ਸੜਕ ਤੇ ਗਿਰ ਗਈ, ਉਹਦੇ ਉੱਤੇ ਟਾਇਰ ਲੱਗ ਗਿਆ।
ਮੌਕੇ ਤੇ ਡੈੱਡ ਹੋ ਗਈ?
ਮੌਕੇ ਤੇ ਡੈੱਡ।
ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਸਭਾ ਦੇ ਵਿੱਚ?
ਸਭਾ ਵਿੱਚ ਮਾਹੌਲ ਖਰਾਬ ਹੈ, ਜਿਹੜੇ ਜਵਾਕਾਂ ਨੂੰ ਆਪਾਂ ਭੇਜਦੇ ਆ ਟਰੈਕਟਰ ਲੈ ਕੇ, ਬਹੁਤ ਮਾੜੀ ਗੱਲ ਆ। ਨਾ ਇਹਨਾਂ ਦੇ ਤਰੀਕੇ ਵੱਜਦੇ ਹੀ ਆਉਂਦੇ ਨੇ, ਕੋਈ ਇਹ ਮੇਲਾ ਬਣਾਇਆ ਪਿਆ ਇਹ ਲੋਕਾਂ ਨੇ ਤਾਂ ਜੀ।
ਕਿੰਨੇ ਬੱਚੇ ਸੀ ਜੀ ਪਿੱਛੇ?
ਬੱਚੇ ਦਾ ਦੋਏ ਮਾਸੜਾਰ ਹੋਈ ਸੀ, ਸਮਝ ਲਓ ਭਾਣਜੀ ਲੱਗਦੀ ਆ।
ਕਿੰਨੇ ਭੈਣ ਭਾਈ ਨੇ ਜੀ ਕੁੜੀ ਦੇ?
ਦੋ ਭੈਣ ਭਾਈ ਨੇ ਜੀ, ਵੱਡੀ ਬੇਟੀ ਦੀ, ਛੋਟਾ ਬੇਟਾ।
ਹਾਂਜੀ, ਸਾਡਾ ਨਾ ਬਾਬਾ ਮੋਤੀ ਮਹਿਰਾ ਦੀ ਯਾਦ 'ਚ ਅੱਜ ਦੁੱਧ ਦਾ ਲੰਗਰ ਲਾਇਆ ਹੋਇਆ ਸੀ ਜੀ।
ਠੀਕ ਹੈ।
ਜਦ ਸਾਨੂੰ ਪਤਾ ਲੱਗਿਆ ਜੀ ਉੱਥੇ ਇੱਕਣ ਗੁੜੀਆ ਦੀ ਡੈਥ ਹੋ ਗਈ, ਐਕਸੀਡੈਂਟ ਹੋ ਗਿਆ ਸਾਡੇ ਗੁਰਦੀਪ ਸਿੰਘ ਦਾ, ਅਸੀਂ ਉਸੇ ਟਾਈਮ ਲੰਗਰ ਛੱਡ ਕੇ ਭੱਜੇ ਜੀ।
ਠੀਕ ਹੈ।
ਇਹ ਖੱਟੜਾ ਪੈਲਸ ਦੇ ਸਾਹਮਣੇ ਹੋਇਆ ਜੀ। ਦੋ ਲਾਈਨਾਂ ਤਾਂ ਟਰੈਕਟਰਾਂ ਦੀਆਂ ਲੱਗੀਆਂ ਵੀਆਂ ਨੇ ਜੀ। ਨਗਰ ਕੀਰਤਨ ਜਾ ਰਿਹਾ ਜੀ ਓਵਰਟੇਕ 'ਚ ਜੀ, ਤੀਜੇ ਪਾਸੇ ਓਵਰਟੇਕ ਇੱਕ ਹੋਰ ਜੌਂਡੀਅਰ ਟਰੈਕਟਰ ਕਰ ਰਿਹਾ ਜੀ। ਜੌਂਡੀਅਰ ਟਰੈਕਟਰ ਵਾਲੇ ਨੇ ਨਾ ਜੀ ਉਹ ਗੁੱਡੀ ਇਹ ਸਾਈਡ ਤੇ ਨੂੰ ਸਿੱਟ ਗਿਆ ਜੀ ਖਤਾਨੀ, ਇਹਨੂੰ ਜੀ ਸੜਕ ਤੇ ਕੁੜੀ ਗਿਰ ਗਈ ਜੀ, ਇਹਦੇ ਉੱਪਰ ਟਰਾਲੀ ਦਾ ਟਾਇਰ ਲੰਘ ਗਿਆ ਜੀ। ਇਹਦੇ ਨਾਲ ਟਰੈਕਟਰ ਵਾਲਿਆਂ ਤੇ ਭਾਈ ਬਹੁਤ ਉਹ ਕਰਿਆ ਜਾਵੇ ਜੀ, ਨੱਥ ਪਾਉਣੀ ਚਾਹੀਦੀ ਆ ਜੀ ਇਹਨਾਂ ਤੇ, ਭਜਾਉਂਦੇ ਬਹੁਤ ਨੇ ਜੀ। ਜਾਣੇ ਆਪਾਂ ਸ਼ਹੀਦੀ ਦਿਹਾੜੇ ਦੇ ਆ, ਇਹ ਡੈਕ ਲਾ ਕੇ ਉੱਚੀ ਆਵਾਜ਼ 'ਚ ਭਜਾਉਂਦੇ ਨੇ ਜੀ, ਬਹੁਤ ਉਹ ਫੁੱਲ ਆਵਾਜ਼ 'ਚ ਜੀ ਡੈਕ ਲਾਉਂਦੇ ਨੇ, ਟਰੈਕਟਰ ਵੀ ਬਹੁਤ ਭਜਾਉਂਦੇ ਨੇ ਜੀ। ਅਸੀਂ ਇਹੀ ਆ ਪ੍ਰਸ਼ਾਸਨ ਨੂੰ ਜੀ, ਇਹਦੇ ਚੰਗੀ ਨੱਥ ਪਾਈ ਜਾਵੇ ਜੀ।
ਨਹੀਂ, ਜੇ ਟਰੈਕਟਰ ਭਜਾਉਂਦੇ ਆ, ਤੁਹਾਡੇ ਅੱਗੇ ਵੀ ਰੋਡਾਂ ਤੇ ਲੰਘਦੇ ਹੋਣਗੇ ਟਰੈਕਟਰ?
ਹਾਂਜੀ ਹਾਂ, ਅਸੀਂ ਉੱਥੇ ਲੰਗਰ ਲਾਇਆ ਪਿਆ ਜੀ, ਬਹੁਤ ਉੱਥੇ ਐ ਨਹੀਂ ਦੇਖਦੇ ਜੀ ਭੀੜ ਆ, ਉਰੇ ਲੰਗਰ ਲਾਇਆ ਪਿਆ, ਬਹੁਤ ਭਜਾਉਂਦੇ ਨੇ ਡੈਕ ਦੀ, ਬਹੁਤ ਉੱਚੀ ਆਵਾਜ਼ ਕਰ ਕਰਕੇ ਨਾ ਜੀ ਰੇਸਾਂ ਦਿੰਦੇ ਨੇ ਜੀ, ਇੱਕ ਦੂਜੇ ਤੋਂ ਵੱਧ ਭਜਾਉਂਦੇ ਨੇ ਜੀ। ਉਹਨਾਂ ਨੂੰ ਆਇਆ ਮੈਂ ਪਹਿਲਾਂ ਜਾਵਾਂ, ਉਹਨੂੰ ਆਇਆ ਮੈਂ ਪਹਿਲਾਂ ਜਾਵਾਂ ਜੀ।
ਇਹ ਬਾਈ ਤੁਹਾਡੇ ਪਿੰਡ ਦਾ
ਇਹ ਸਾਡੇ ਪਿੰਡ ਤੋਂ ਨੇ ਜੀ, ਗੁਰਦੀਪ ਸਿੰਘ ਜੀ। ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਇਨਸਾਫ ਮੰਗਦੇ ਹਾਂ ਜੀ, ਉਹ ਟਰੈਕਟਰ ਵਾਲੇ ਤੇ ਕਾਰਵਾਈ ਕੀਤੀ ਜਾਵੇ ਜੀ, CCTV ਕੈਮਰੇ ਫਰੋਲੇ ਜਾਣ ਜੀ ਕਿ ਕਿੱਥੇ ਟਰੈਕਟਰ ਵਾਲਾ ਕਿੱਥੇ ਦਾ ਹੈਗਾ ਜੀ, ਕਿ ਕਿੱਥੇ ਗਿਆ ਜੀ ਉਹ। ਅਸੀਂ ਪਿੱਛੇ ਵੀ ਉਹਦੇ ਗਏ ਆ ਜੀ, ਬੰਦੇ ਸਾਡੇ ਨਾਭੇ ਤੱਕ ਆਏ ਨੇ, ਸਾਨੂੰ ਮਿਲਿਆ ਨਹੀਂ ਜੀ ਉਹ ਟਰੈਕਟਰ।
ਟਰੈਕਟਰ ਮਿਲਿਆ ਨਹੀਂ।
ਹਾਂ ਜੀ ਹਾਂ, ਜੌਂਡੀਅਰ ਟਰੈਕਟਰ ਆ ਜੀ।
ਇਹ ਇੱਕ ਬ੍ਰੌਡ ਡੈਡ ਕੇਸ ਆਇਆ, ਐਕਸੀਡੈਂਟ ਕੇਸ ਹੈ। ਗੁੜੀਆ ਦਾ ਨਾਮ ਹੈ ਜਸਮੀਤ ਕੌਰ, 11 ਸਾਲ ਦੀ ਬੱਚੀ ਹੈ।
ਕੀ ਕਹਿੰਦੇ, ਕਿਵੇਂ ਐਕਸੀਡੈਂਟ ਹੋਇਆ?
ਇਹ ਸਕੂਟੀ ਤੇ ਜਾ ਰਹੇ ਸੀ, ਇਹਨਾਂ ਦਾ ਟਰੈਕਟਰ ਨਾਲ ਐਕਸੀਡੈਂਟ ਹੋਇਆ।
ਕਿਹੜੀ ਜਗ੍ਹਾ ਜੀ?
ਇਹ NABHA ਪਾਥ ਰੋਡ ਤੇ ਖੱਟੜਾ ਪੈਲੇਸ ਕੋਲ।
ਤੁਹਾਡੇ ਕੋਲ ਬਰੋਡ ਡੈਡ ਆਈ ਹੈ?
ਸਾਡੇ ਕੋਲ ਬ੍ਰੌਡ ਡੈਡ ਹੈ ਜੀ।
ਤੇ ਹੁਣ ਕੀ ਕਰ ਰਹੇ ਹੋ?
ਹੁਣ ਮੋਰਚਰੀ 'ਚ ਸ਼ਿਫਟ ਕਰੀਏ ਤੇ police ਨੂੰ ਇੰਟੀਮੇਸ਼ਨ ਦਿੱਤੀ।